ਤੋਂ ਇਹ ਕੰਮ ਕਰਦੇ ਆ ਰਹੇ ਹੋ ਹੈ? ਪਹਿਲਾਂ ਵੀ ਚੱਕਿਆ ਤੈਨੂੰ ਬੱਚੇ?
ਕਿੱਥੋਂ ਦੇ?
ਨਹੀਂ ਵੀਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੁਧਿਆਣੇ ਦੇ ਰਹਿਣ ਵਾਲੀ ਹਾਂ।
ਇੱਥੇ SANGRUR ਕੀ ਕਰਨਾ ਇੱਥੇ ਫਿਰ?
ਕਿੰਨੇ ਬੱਚੇ ਚੱਕੇ ਨੇ ਤੁਸੀਂ?
ਨਹੀਂ ਵੀਰ ਜੀ।
ਹੈ, ਤੁਹਾਨੂੰ ਰੰਗੇ ਹੱਥਾਂ ਫੜਿਆ ਗਿਆ। ਕਿੰਨੇ ਬੱਚੇ ਚੱਕੇ ਨੇ ਹੁਣ ਤੱਕ?
ਨਹੀਂ ਵੀਰ।
ਨਹੀਂ, ਫਿਰ SANGRUR ਹਸਪਤਾਲ ਕੀ ਕਰਨਾ ਇਹਦੀ? ਕਦੋਂ ਤੋਂ ਇਹ ਕੰਮ ਕਰ ਰਹੇ ਹੈ?
ਨਹੀਂ ਵੀਰ ਜੀ।
ਹੈਂ? ਨਹੀਂ, ਹਸਪਤਾਲ ਫਿਰ ਕੀ ਕਰਨਾ ਸੀ?
ਅੱਗੇ ਤੋਂ ਨਹੀਂ ਆਉਂਦੀ ਵੀਰ ਜੀ।
ਨਹੀਂ, ਆਈ ਕੀ ਕਰਨ ਸੀ? ਬੱਚਾ ਚੱਕਣਾ ਸੀ?
ਨਹੀਂ ਵੀਰ ਜੀ।
ਫਿਰ ਕੀ ਕਰਨਾ ਸੀ ਹਸਪਤਾਲ?
ਕਹਿੰਦੀ ਉਹ ਬਾਂਹ ਫੜ।
ਕਹਿੰਦੀ ਤੁਹਾਡੇ ਬੇਟਾ ਹੋਇਆ ਕਿ ਬੇਟੀ ਜੀ? ਮੈਂ ਕਿਹਾ ਜੀ ਮੇਰੇ ਬੇਟਾ ਹੋਇਆ ਜੀ। ਉਹ ਮੇਰੀ ਵਾਈਫ ਨੂੰ ਕਹਿੰਦੀ ਜੀ ਬੇਟਾ ਮੈਨੂੰ ਦੇ ਦਿਓ ਜੀ, ਕੈਬਨ ਚ ਮੰਗਾਇਆ ਜੀ ਅੰਦਰ। ਫਿਰ ਅਸੀਂ ਬੇਟਾ ਦੇਤਾ ਜੀ ਉਹਨਾਂ ਨੂੰ ਜੀ। ਬੇਟਾ ਦੇ ਕੇ 2 ਮਿੰਟ ਬਾਅਦ ਉਹਨਾਂ ਨੇ ਸਾਨੂੰ ਵਾਪਸ ਕਰਤਾ ਜੀ। ਕਹਿੰਦੇ ਅਸੀਂ ਪਹਿਲਾਂ ਹੋਰ ਬੈੱਡ ਤੇ ਜਾ ਆਈਏ ਜੀ, ਅੱਗੇ ਜਾ ਕੇ ਸਾਰੇ ਬੱਚਿਆਂ ਨੂੰ ਚੈੱਕ ਕਰ ਲਈਏ ਜੀ ਇੱਕ ਵਾਰ, ਫਿਰ ਕਰਾਂਗੇ ਜੀ ਅਸੀਂ, ਫਿਰ ਅੱਗੇ ਕੈਬਨ ਚ ਲੈ ਕੇ ਜਾਵਾਂਗੇ ਜੀ ਬੱਚੇ ਨੂੰ ਜੀ। ਫਿਰ ਸਾਨੂੰ ਕਹਿੰਦੀ ਜੀ ਮੇਰੇ ਨਾਲ, ਮੈਂ ਕਿਹਾ ਜੀ ਤੁਹਾਡੀ ਡਿਊਟੀ ਕਿੱਥੇ ਜੀ? ਕਹਿੰਦੀ ਜੀ ਮੈਂ ਤੋਂ ਲੁਧਿਆਣੇ ਤੋਂ ਆਈ ਜੀ, ਕਦੇ ਕਹਿੰਦੀ ਜੀ ਜੰਮੂ ਤੋਂ ਆਈ ਜੀ ਮੈਂ ਜੀ। ਤੇ ਮੈਨੂੰ ਕਹਿੰਦੀ ਜੀ, ਮੈਂ ਕਿਹਾ ਜੀ ਤੁਹਾਡੀ ਪੋਸਟ ਕੀ ਹੈ ਜੀ? ਕਹਿੰਦੀ ਮੈਂ ਨਰਸ ਹਾਂ ਜੀ ਇੱਥੇ ਜੀ। ਕਦੇ ਕਹਿੰਦੀ ਮੈਂ ਡਾਕਟਰ ਹਾਂ ਜੀ, ਕਦੇ ਕਹਿੰਦੀ ਮੈਨੂੰ ਨਰਸ ਹਾਂ ਜੀ। ਮੈਂ ਕਿਹਾ ਠੀਕ ਹੈ ਜੀ।
4 ਘੰਟੇ ਡਿਊਟੀ ਕਿਹਾ ਉਹਨਾਂ ਨੇ ਵੀ ਸੰਡੇ ਨੂੰ ਉਹ ਵੀ।
ਕਹਿੰਦੀ 4 ਘੰਟੇ ਦੀ ਮੇਰੀ ਡਿਊਟੀ ਹੈ ਜੀ। ਉਹ ਵੀ ਸੰਡੇ ਨੂੰ ਉਹਨਾਂ ਦੀ ਕੋਈ ਡਿਊਟੀ ਨਹੀਂ ਹੁੰਦੀ ਉੱਥੇ, ਓਨਲੀ ਦੋ ਦੋ ਨਰਸਾਂ ਦੀ ਡਿਊਟੀ ਹੈ ਜੀ।
ਉਹਨਾਂ ਲਵੇ ਗਏ ਅਸੀਂ।
ਉਹਨਾਂ ਨੂੰ ਕਹਿੰਦੀ ਮੈਨੂੰ, ਮੈਂ ਕਿਹਾ, ਮੈਨੂੰ ਕਹਿੰਦੀ ਜੀ ਲੁਧਿਆਣੇ ਤੋਂ ਸਾਨੂੰ ਪੁਲਿਸ ਵਾਲੇ ਛੱਡ ਕੇ ਜਾਂਦੇ ਨੇ ਇੱਥੇ ਜੀ। ਫਿਰ ਸਾਡਾ ਬੱਚਾ ਇਹਨਾਂ ਨੇ ਫੇਰ ਆ ਕੇ ਚੱਕਿਆ ਜੀ। ਫਿਰ ਦੂਜੇ ਵਾਰਡ 'ਚ ਗਈ ਜੀ। ਫਿਰ ਇਹਨਾਂ ਦੀ ਬੇਟੀ ਇਹਨਾਂ ਨੂੰ ਪੁੱਛਿਆ ਜੀ ਜਾ ਕੇ ਜੀ। ਫਿਰ ਇਹਨਾਂ ਦੀ ਬੇਟੀ ਗਏ ਨੇ, ਇਹਨਾਂ ਦੀ ਬੇਟੀ ਲਵੇ ਗਏ ਜੀ ਉਹ।
ਮੇਰੀ ਬੇਟੀ ਲਵੇ ਵੀ ਗਏ ਨੇ, ਸਾਨੂੰ ਪੁੱਛਿਆ ਜੀ।
ਫਿਰ ਇਹਨਾਂ ਦੀ ਬੇਟੀ ਚੱਕੀ ਜੀ ਉਹਨਾਂ ਨੇ। ਬੇਟੀ ਚੱਕ ਕੇ ਜੀ ਉਹ ਜਦੋਂ ਬਾਹਰ ਜਾਣ ਲੱਗੀ ਜੀ ਬੇਟੀ ਚੱਕ ਕੇ, ਫਿਰ ਇਹਨਾਂ ਨੇ ਵੀਡੀਓ ਬਣਾਈ, ਵੀਡੀਓ ਬਣਾ ਕੇ ਨਰਸਾਂ ਨੂੰ ਦਿਖਾਈ। ਫਿਰ ਉਹ ਕਹਿੰਦੇ ਜੀ ਆਹ ਦੇਖੋ ਜੀ, ਆਹ ਕੌਣ ਹੈ ਜੀ ਤੀਜਾ ਬੰਦਾ, ਵੀ ਤੁਹਾਡੀ ਦੋ ਜਣੇ ਦੀ ਡਿਊਟੀ ਹੈ। ਉਹਨਾਂ ਨੇ ਦਿਖਾਇਆ ਜੀ ਫਿਰ ਇਹਨਾਂ ਨੂੰ ਵੀ ਅਸੀਂ ਦੋ ਜਣੇ ਆ ਜੀ, ਸਾਡੇ ਤੀਜਾ ਬੰਦਾ ਕੋਈ ਨਹੀਂ ਹੈਗਾ ਜੀ। ਫਿਰ ਅਸੀਂ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਫੜਿਆ ਜੀ ਰੰਗੇ ਹੱਥ, ਉਹਨਾਂ ਦੇ ਹੱਥ ਤੋਂ ਬੱਚੇ ਖੋਏ ਜੀ ਸਾਨੂੰ।
ਇੱਕ ਕੋਈ ਅਨਨੋਨ ਮਹਿਲਾ ਹੈ, ਅਗਿਆਤ, ਜਿਹਨੂੰ ਕੋਈ ਵੀ ਨਹੀਂ ਜਾਣਦਾ ਸੀਗਾ, ਆਪਣੇ ਆਪ ਨੂੰ ਕਹਿਣ ਲੱਗੀ ਕਿ ਮੈਂ ਐਮਰਜੈਂਸੀ ਦੀ ਵਰਕਰ ਹਾਂ ਤੇ ਮੈਂ ਐਮਰਜੈਂਸੀ ਵਾਰਡ 'ਚ ਲੱਗੀ ਹੋਈ ਹਾਂ। ਪਰ ਸਾਡੇ ਸਟਾਫ ਨੇ ਉਹਨੂੰ ਪਹਿਚਾਣ ਲਿਆ ਕਿ ਇਹ ਸਰਕਾਰੀ ਮੁਲਾਜ਼ਮ ਨਹੀਂ ਹੈ, ਇਹ ਐਮਰਜੈਂਸੀ 'ਚ ਕੰਮ ਨਹੀਂ ਕਰਦੀ ਹੈ, ਇਹ ਤੇ ਕੋਈ ਅਗਿਆਤ ਮਹਿਲਾ ਹੈ। ਉਹ ਬੈੱਡ ਟੂ ਬੈੱਡ ਜਾ ਰਹੀ ਸੀਗੀ ਤੇ ਲੋਕੀ ਸਾਨੂੰ ਫੜ ਕੇ ਲੋਕੀ ਲੈ ਕੇ ਆਏ ਸਾਡੇ ਕੋਲੇ ਕਿ ਇਹ ਬੈੱਡ ਟੂ ਬੈੱਡ ਜਾ ਰਹੀ ਹੈ ਤੇ ਲੋਕਾਂ ਦੇ ਬੱਚੇ ਚੱਕ ਰਹੀ ਸੀਗੀ, ਚੱਕ ਕੇ ਗੋਦੀ 'ਚ ਲੈ ਕੇ ਉਹਨੂੰ ਖਿਲਾ ਰਹੀ ਸੀਗੀ ਬੱਚਿਆਂ ਨੂੰ ਤੇ ਪੈਸਿਆਂ ਦੀ ਡਿਮਾਂਡ ਕਰ ਰਹੀ ਸੀ, ਉਹਨਾਂ ਤੋਂ ਵਧਾਈ ਮੰਗ ਰਹੀ ਸੀਗੀ। ਤੇ ਇਸ ਚੀਜ਼ ਨੂੰ ਲੋਕਾਂ ਨੇ ਦੇਖਿਆ ਤੇ ਲੋਕਾਂ ਨੇ ਉਹਨੂੰ ਫੜ ਲਿਆ ਲੇਡੀਜ਼।
ਇਹ ਕੱਲ੍ਹ ਜਿਹੜੀ ਲੇਡੀਜ਼ ਫੜੀ ਗਈ ਹੈ, ਇਹ ਬੱਚਾ ਵਾਰਡ ਹੈ ਸਿਵਲ ਹਸਪਤਾਲ SANGRUR ਵਿਖੇ, ਉੱਥੇ ਚਲੀ ਗਈ ਸੀ।
ਉੱਥੋਂ ਪਬਲਿਕ ਜਿਹੜੇ ਨੂੰ ਸ਼ੱਕ ਹੋਇਆ ਵੀ ਇਹ ਆਪਣੇ ਆਪ ਨੂੰ ਉਹਨਾਂ ਦੇ ਦੱਸਣ ਮੁਤਾਬਕ ਵੀ ਨਰਸ ਦੱਸ ਰਹੀ ਸੀ ਤੇ ਇੱਕ ਹਰਪਾਲ ਸਿੰਘ ਹੈ ਪੁੱਤਰ ਸੋਹਣ ਸਿੰਘ ਤਰੰਜੀ ਖੇੜੇ ਦਾ। 23 ਤਰੀਕ ਨੂੰ ਇਹਨਾਂ ਦੇ ਬੇਟੀ ਪੈਦਾ ਹੋਈ ਸੀ ਤੇ ਉਸ ਬੈੱਡ 'ਤੇ ਚਲੀ ਗਈ। ਉਸ ਬੈੱਡ 'ਤੇ ਉਹ ਬੱਚੀ ਨੂੰ ਚੁੱਕ ਕੇ ਕਹਿਣ ਲੱਗੀ, ਮੈਂ ਇਹਨੂੰ ਚੈੱਕਅਪ ਕਰਨਾ। ਤੇ ਚੈੱਕਅਪ ਦੇ ਬਹਾਨੇ ਉਹਨੂੰ ਦੂਸਰੇ ਵਾਰਡ ਵਿੱਚ ਲੈ ਕੇ ਚਲੀ ਗਈ। ਤਾਂ ਉਸ ਬੰਦੇ ਨੇ ਜਦੋਂ ਪੁੱਛਿਆ ਜਾ ਕੇ ਉੱਥੇ ਡਿਊਟੀ ਸਟਾਫ ਨੂੰ, ਡਿਊਟੀ ਸਟਾਫ ਨੇ ਕਿਹਾ ਵੀ ਸਾਡੇ ਕੋਲ ਇਹੋ ਜਿਹਾ ਕੋਈ ਸਟਾਫ ਦੇ ਮੈਂਬਰ ਨਹੀਂ, ਨਾ ਹੀ ਸਾਡੇ ਨਾਲ ਕੋਈ ਸੰਬੰਧ ਹੈ। ਤਾਂ ਜਦੋਂ ਦੂਸਰੀ ਵਾਰਡ ਦੇ ਵਿੱਚ ਜਾ ਕੇ ਦੇਖਿਆ ਤਾਂ ਉਹਨੇ ਇੱਕ ਬੱਚਾ, ਉਹਦੇ ਦਿਖਾਉਣ ਮੁਤਾਬਕ ਇੱਕ ਹੋਰ ਬੱਚਾ ਚੁੱਕਿਆ ਹੋਇਆ ਸੀਗਾ ਤੇ ਉਹਨੇ ਗੱਲਬਾਤ ਕੀਤੀ। ਗੱਲਬਾਤ ਉਹਨੂੰ ਸ਼ੱਕ ਹੋਇਆ ਤੇ ਸ਼ੱਕ ਦੌਰਾਨ ਉਹਨਾਂ ਨੇ ਉਹਨੂੰ ਫੜ ਲਿਆ ਲੇਡੀ ਜੀ ਨੂੰ ਤੇ ਫੜ ਕੇ ਸਾਡੇ ਥਾਣੇ ਸਿਟੀ ਲੈ ਆਏ। ਸਿਟੀ ਅਸੀਂ ਉਹਨਾਂ ਦੇ ਬਿਆਨ ਮੁਤਾਬਕ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ, ਗ੍ਰਿਫਤਾਰੀ ਕਰ ਲਈ। ਬੱਚੇ ਉਹਨਾਂ ਨੇ ਮੌਕੇ 'ਤੇ ਹੀ ਆਪਣੇ ਸੰਭਾਲ ਲਏ ਸੀਗੇ ਤੇ ਇਸ ਸੰਬੰਧੀ SMO ਸਾਹਿਬ ਵੱਲੋਂ ਵੀ ਸਾਨੂੰ ਕਰੁੱਕਾ ਆਇਆ ਸੀਗਾ, ਜਿਸ ਸੰਬੰਧੀ ਮੁਕੱਦਮਾ ਨੰਬਰ 108 ਮਿਤੀ 25/5/25 ਅੰਡਰ ਸੈਕਸ਼ਨ 137(2) ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ। ਬਾਕੀ ਪੁੱਛਗਿੱਛ ਜਾਰੀ ਹੈ। ਪੁੱਛਗਿੱਛ ਤੋਂ ਜੋ ਵੀ ਕੋਈ।